ਸਬ ਡਵੀਜ਼ਨ ਫਿਲੌਰ ਦੀ ਪੁਲਿਸ ਵੱਲੋਂ ਬਿਲਗਾ 'ਚ ਕੱਢਿਆ ਫਲਾਇੰਗ ਮਾਰਚ ਅਤੇ ਸਤਲੁਜ ਬੰਨ ਤੇ ਸਰਚ ਓਪਰੇਸ਼ਨ ਦੌਰਾਨ 250 ਲੀਟਰ ਲਾਹਣ ਕੀਤੀ ਬਰਾਮਦ। ਫਿਲੌਰ ਡਵੀਜ਼ਨ ਦੇ ਡੀਐਸਪੀ ਭਾਰਤ ਮਸੀਹ ਦੀ ਅਗਵਾਈ ਹੇਠ ਥਾਣਾ ਬਿਲਗਾ ਦੇ ਐਸਐਚਓ ਸੁਖਜਿੰਦਰ ਸਿੰਘ ਖੈਰਾ ਅਤੇ ਥਾਣਾ ਗੋਰਾਇਆ ਦੇ ਐਸਐਚਓ ਸਿਕੰਦਰ ਸਿੰਘ ਵਿਰਕ ਨੇ ਆਪਣੀਆਂ ਪੂਰੀਆਂ ਟੀਮਾਂ ਸਮੇਤ ਬਿਲਗਾ ਵਿੱਚ ਭਾਰੀ ਫੋਰਸ ਨਾਲ ਫਲਾਇੰਗ ਮਾਰਚ ਕੱਢਿਆ। ਇਸ ਤੋਂ ਬਾਅਦ ਟੀਮਾਂ ਵੱਲੋਂ ਪਿੰਡ ਤਲਵਣ, ਸੰਗੋਵਾਲ ਨੇੜੇ ਸਤਲੁਜ ਦਰਿਆ ਦੇ ਬੰਨ ਤੇ ਵੱਡਾ ਸਰਚ ਓਪਰੇਸ਼ਨ ਚਲਾਇਆ ਗਿਆ। ਸਰਚ ਓਪਰੇਸ਼ਨ ਦੌਰਾਨ ਤਕਰੀਬਨ 250 ਲੀਟਰ ਲਾਹਣ, ਦੋ ਵੱਡੇ ਡਰਮ, ਸ਼ਰਾਬ ਬਣਾਉਣ ਲਈ ਵਰਤੀ ਜਾ ਰਹੀ ਭੱਠੀ ਅਤੇ ਪਾਈਪ ਸਮੇਤ ਹੋਰ ਸਾਮਾਨ ਬਰਾਮਦ ਕੀਤਾ ਗਿਆ। ਪੁਲਿਸ ਵੱਲੋਂ ਅੱਗੇ ਹੋਰ ਜਾਂਚ ਕੀਤੀ ਜਾ ਰਹੀ ਹੈ। ਨਜਾਇਜ਼ ਤੌਰ ਤੇ ਬਣਾਈ ਜਾ ਰਹੀ ਦੇਸੀ ਸ਼ਰਾਬ ਹੋਰ ਮਿਲਣ ਦੀ ਆਸ ਹੈ ਅਤੇ ਕਾਰਵਾਈ ਨੂੰ ਹੋਰ ਵੀ ਅੱਗੇ ਵਧਾਇਆ ਜਾ ਰਿਹਾ ਹੈ। AP news Punjabi ਲਈ ਬਿਲਗਾ ਤੋਂ ਤਜਿੰਦਰ ਪਾਲ ਦੀ ਖਾਸ ਰਿਪੋਰਟ।
ਅੱਜ ਸਾਡੇ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਕੀ ਕਹਿਣਾ ਚਾਹੁੰਦੇ ਸਰ?
ਜਿਹੜੇ ਇਲੈਕਸ਼ਨ ਹੋ ਰਹੇ ਹੈਗੇ ਆ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਸੰਬੰਧ ਵਿੱਚ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜੇ ਉਹ ਰੋਡ ਮਾਰਚ ਕੱਢਿਆ ਵਾ। ਤੇ ਹੁਣ ਜਿਹੜੀ ਅਸੀਂ ਉਹ ਇੱਥੇ ਜਿਹੜਾ ਦਰਿਆ ਦੇ ਉੱਤੇ ਸਰਚ ਕਰਨ ਵਾਸਤੇ ਆਏ ਸੀਗੇ, ਸਾਨੂੰ ਇਹ ਇਨਫੋਰਮੇਸ਼ਨ ਹੈਗੀ ਆ ਕਿ ਜਿਹੜੀ ਇਲਿਸਿਟ ਜਿਹੜੀ ਲਿਕਰ ਹੈਗੀ ਉਹ ਤਿਆਰ ਕੀਤੀ ਜਾਂਦੀ ਹੈ ਇੱਥੇ। ਤੇ ਜਦੋਂ ਅਸੀਂ ਹੁਣ ਆ ਕੇ ਇਹ ਸਰਚ ਕੀਤੀ ਹੈ ਤੇ ਸਾਨੂੰ ਦੋ ਵੱਡੇ ਡਰਮ ਤਕਰੀਬਨ 250 ਲੀਟਰ ਦੇ ਕਰੀਬ ਜਿਹੜੀ ਸ਼ਰਾਬ ਤੇ ਦੋ ਜਿਹੜੀਆਂ ਤਰਪਾਲਾਂ ਤੇ ਇਹ ਦੋ ਟਿਊਬਾਂ ਜਿਹੜੀਆਂ ਉਹ ਮਿਲੀਆਂ ਵਾ, ਇਹ ਕਾਫੀ ਸ਼ਰਾਬ ਹੈ।
ਆਉਣ ਵਾਲੇ ਦਿਨਾਂ ਵਿੱਚ ਸਰ ਜੋ ਇਲੈਕਸ਼ਨ ਆ ਰਹੀ ਹੈ, ਸਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਸ ਜਿਹੜੀ ਇਲੈਕਸ਼ਨ ਆ ਰਹੀ ਆ ਉਹਨੂੰ ਹੀ ਸਮੂਥਲੀ ਜਿਹੜਾ ਸਿਰੇ ਚੜਾਉਣ ਵਾਸਤੇ ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ ਵਾ। ਤੇ ਜਿਹੜੇ ਹੈਗੇ ਆ ਅਸਲਾ ਧਾਰਕ ਹੈਗੇ ਆ, ਉਹਨਾਂ ਨੂੰ ਮੇਰੀ ਅਪੀਲ ਆ ਕਿ ਜਿਹੜਾ ਉਹ ਕੋਈ ਵੀ ਅਸਲਾ ਜਿਹੜਾ ਨਾ ਉਹ ਕੈਰੀ ਨਹੀਂ ਕਰ ਸਕਦਾ ਇਸ ਇਲੈਕਸ਼ਨ ਦੇ ਦੌਰਾਨ। ਜਿਹੜੇ ਮਾੜੇ ਅਨਸਰ ਹੈਗੇ ਆ ਉਹ ਮਾੜੇ ਕੰਮ ਛੱਡ ਕੇ ਜਿਹੜੀ ਮੇਨ ਸਟ੍ਰੀਮ ਵਿੱਚ ਜਿਹੜੇ ਉਹ ਸ਼ਾਮਲ ਹੋ ਜਾਣ।
ਸਰ, ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਸਰਚ ਆਪਰੇਸ਼ਨ?
ਬਿਲਕੁਲ ਬਿਲਕੁਲ, ਟਾਈਮ ਟੂ ਟਾਈਮ ਅਸੀਂ ਜਿਹੜਾ ਨਾ ਸਰਚ ਆਪਰੇਸ਼ਨ ਕਰਾਂਗੇ। ਜੇ ਸਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ, ਜ਼ਰੂਰ ਜਿਹੜੀ ਹੈ ਲਗਾਤਾਰ ਰੈਗੂਲਰਲੀ ਪੀਰੀਓਡਿਕਲੀ ਕਰਦੇ ਰਹਾਂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।